ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਪਹੁੰਚਿਆ ਪਿੰਡ ਮਾਹਣਾ, ਜ਼ਿਲ੍ਹਾ ਤਹਿਸੀਲ ਪਿੰਡ ਮਾਹਣੇ ਤੋਂ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਸੁਰ ਸਿੰਘ ਪਿੰਡ ਬਿਲਕੁਲ ਲਾਗੇ ਆ, ਵੱਡਾ ਪਿੰਡ, ਤੇ ਭਿੱਖੀਵਿੰਡ ਤੋਂ ਕੋਈ 8-9 ਕਿਲੋਮੀਟਰ ਦੀ ਦੂਰੀ ਆ। ਸੋ ਬਾਕੀ ਮਾਝੇ ਏਰੀਆ ਵਾਲੇ ਸਾਰੇ ਭੈਣ ਭਰਾ ਆਪਣੇ ਵੀਰ ਜਾਣਦੇ ਆ, ਠੀਕ ਹੈ ਜੀ। ਮਾਹਣਾ ਮੱਲੀਆਂ ਬਿਲਕੁਲ ਨਾਲ ਨਾਲ ਲੱਗਦੇ ਪਿੰਡ ਦੇ ਵੀਰ ਸ਼ੇਰੇ ਕੋਲ ਆਇਆ ਦੋਸਤੋ। ਪਸ਼ੂ ਵਪਾਰ ਦਾ ਕਿੱਤਾ ਵੀਰ ਦਾ, ਵਪਾਰ ਦਾ ਕੰਮ ਕਰਦਾ। ਸੋ ਪਹਿਲਾਂ ਵੀ ਬਹੁਤ ਸਾਰੀਆਂ ਵੀਡੀਓ ਦਿਖਾਈਆਂ ਨੇ ਆਪਾਂ ਰੂਟੀਨ ਦੇ ਵਿੱਚ। ਵੀਰ ਕੋ 2 4 4 5 ਨਗ ਜਿਹੜੇ ਲਿਆ ਕੇ ਸੇਲ ਕਰਦਾ। ਅੱਜ ਇਸ ਵੀਡੀਓ ਦੇ ਵਿੱਚ ਇੱਕ ਝੋਟੀ ਆਪਾਂ ਤੁਹਾਨੂੰ ਪੂਰੀ ਤਿਆਰੀ ਦੇ ਵਿੱਚ ਆ, ਠੀਕ ਹੈ ਜੀ, ਗੱਭਣ ਢੁੱਕੀ ਆ, ਬੜੀ ਖੂਬਸੂਰਤ ਝੋਟੀ ਦਿਖਾਵਾਂਗੇ। ਇੱਕ ਇੱਧਰ ਜਿਹੜੀ ਦੋਸਤੋ ਇੱਕ ਔਸਰ ਝੋਟੀ ਆਪਾਂ ਤੁਹਾਨੂੰ ਦਿਖਾਵਾਂਗੇ, ਠੀਕ ਹੈ ਜੀ। ਮੂੰਹੋਂ ਦੰਦੀ ਵੀ ਤੁਹਾਨੂੰ ਪ੍ਰੋਪਰ ਆਪਾਂ ਨੋਟ ਕਰਾ ਦਾਂਗੇ। ਬੜੀ ਸੋਹਣੀ ਆ, ਚੰਗੀ ਸ਼ਕੀਨ, ਬਿਲਕੁਲ ਛੋਟੀ ਸਿੰਗੀ ਆ। ਇੱਕ ਜਰਸੀ ਬਰੀਡ ਦੇ ਵਿੱਚ ਇੱਧਰ ਵਹਿੜ ਆ ਜਾਊਗੀ, ਠੀਕ ਹੈ ਜੀ। ਤੇ ਵਹਿੜ ਵੀ ਢੁੱਕੀ ਆ, ਤਿਆਰੀ ਦੇ ਵਿੱਚ ਆ। ਸੋ ਬਾਕੀ ਹਵਾਨਾ ਚੱਡਾ ਬਹੁਤ ਸੋਹਣਾ, ਠੀਕ ਆ ਜੀ। ਤੇ ਇਹਦਾ ਵੀ ਆਪਾਂ ਪੂਰਾ ਰਿਕਾਰਡ, ਪੂਰੀ ਡਿਟੇਲ ਜਾਣ ਲਵਾਂਗੇ। ਤਰੀਕ ਅੱਜ 23 ਜਨਵਰੀ ਆ ਤੇ ਸਮਾਂ ਕੋਈ ਸ਼ਾਮ ਦੇ 5 ਵਜੇ ਦਾ। ਕਰਦੇ ਆ ਗੱਲਬਾਤ ਸ਼ੇਰੇ ਦੇ ਨਾਲ, ਪੁੱਛਦੇ ਆ ਕੀ ਡਿਟੇਲਾਂ ਨੇ। ਸਭ ਤੋਂ ਪਹਿਲਾਂ ਵੀਰ ਸ਼ੇਰੇ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਕੀ ਹਾਲ ਜੋ?
ਬਹੁਤ ਵਧੀਆ ਸ਼ੇਰੇ, ਹੋਰ ਸੁਣਾ ਭਰਾ?
ਹਾਂਜੀ ਹਾਂਜੀ, ਵਧੀਆ ਵਧੀਆ ਸੰਧੂ ਸਾਹਿਬ, ਵਧੀਆ ਵਧੀਆ।
ਤੇ ਮਾਲ ਇਸੇ ਤਰ੍ਹਾਂ ਹੀ ਆਈ ਜਾਈ ਜਾਂਦਾ?
ਹਾਂਜੀ ਸੰਧੂ ਸਾਹਿਬ, ਆਈ ਜਾਂਦਾ ਇਸੇ ਤਰ੍ਹਾਂ ਹੀ। ਹਾਂਜੀ ਹਾਂਜੀ ਹਾਂਜੀ।
ਠੀਕ ਹੈ ਵੀਰੇ। ਤੇ ਅੱਜ ਜਿਵੇਂ ਆਪਣੇ ਕੋਲ ਤਿੰਨ ਨਾਗ ਨੇ
ਸੰਧੂ ਸਾਹਿਬ, ਚਾਰ ਹੀ, ਇੱਕ ਗਾਂ ਹੀ ਤੋਕੜ ਬੱਚਿਆਂ ਬਗੈਰ, ਤੇ ਹੁਣੇ ਵੇਖੀ, ਹੁਣੇ ਵੀਰ ਲੈ ਗਏ ਬਦੋ ਬਦੀ।
ਠੀਕ ਹੈ ਜੀ।
ਹਾਂਜੀ ਹਾਂਜੀ, ਤੇ ਚਾਰ ਹੀ ਉੱਥੋਂ।
ਤੋਕੜ ਤੋਕੜ ਹੀ ਸੀ ਇਕੱਲੀ ਹੈ।
ਹਾਂਜੀ, ਤੋਕੜੀ। ਹਾਂਜੀ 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 ਹਾਂਜੀ, ਇਹ ਸੰਧੂ ਸਾਹਿਬ ਦੂਜੇ ਸੂਏ ਸੂਣਾ ਇਹਨੇ ਤੇ ਦਿਨ ਕੋਈ 4-5 ਲੈ ਜੂਗੀ।
ਠੀਕ ਆ। ਲੈ ਵੀ ਸ਼ੇਰੇ, ਇੱਕ ਝੋਟੀ ਬੜੀ ਖੂਬਸੂਰਤ ਕੱਢੀ ਵੀਰ। ਹਾਂ, ਅੱਛਾ, ਰੋਬ ਰਾਬ ਬੜਾ ਝੋਟੀ ਦਾ ਨਾ।
ਹਾਂਜੀ ਹਾਂਜੀ ਹਾਂਜੀ, ਰੋਬ ਰਾਬ ਤੇ ਕੱਦ ਵਜਨ ਤੇ ਬਾਕੀ ਇੱਕ ਰੰਗ ਕਾਲੀ ਆ।
ਬਿਲਕੁਲ
ਹਾਂਜੀ, ਸਿਰਫ ਪੂਛ ਹੀ ਮਾੜੀ ਜੀ ਚਿੱਟੀ ਆ।
ਬਿਲਕੁਲ।
ਹਾਂਜੀ ਹਾਂਜੀ।
ਲਓ ਵੀ ਜਿਹੜੇ ਦੋਸਤੋ, ਜੇ ਆਪਾਂ ਵਾਈਟ ਗੱਲ ਕਰੀਏ ਨਾ ਵੀ ਵਾਈਟ, ਤੇ ਵਾਈਟ ਤਕਰੀਬਨ ਕੋਈ 4-5 ਇੰਚ, 4 ਇੰਚ ਜਿਹੜੀ ਪੂਛ ਹੀ ਵਾਈਟ ਆ। ਬਾਕੀ ਸ਼ਾਹੀ ਸ਼ੂਈ ਝੋਟੀ ਦੀ ਚੈੱਕ ਕਰੋ, ਠੀਕ ਆ ਜੀ। ਕੱਦ ਕਾਠ ਵੀ ਬਹੁਤ ਸੋਹਣਾ, ਵੱਡੇ ਕੱਦ ਕਾਠ ਦੇ ਵਿੱਚ ਆ, ਚੌੜਾ ਪਿੱਠ ਪੁੜਾ। ਤੇ ਸ਼ੇਰ ਸਮਾਂ ਕਿੰਨਾ ਕੁ ਫਿਰ ਲੈਂਦੀ ਹੋਊਗੀ ਇਹ?
ਇਹ ਸੰਧੂ ਸਾਹਿਬ ਘਰ ਵਾਲਿਆਂ ਦੇ ਕਹਿਣ ਤੇ ਆ ਵੀ 5 ਕੁ ਦਿਨ ਲੈ ਜੂਗੀ, ਤੇ ਲੈ ਹੀ ਜਾਣੇ 5 ਕੁ ਦਿਨ, ਹਜੇ ਪੁੜੇ ਪੜੇ ਨਹੀਂ ਭੰਨੇ।
ਅੱਛਾ ਜੀ।
ਹਾਂਜੀ ਹਾਂਜੀ
ਲਓ ਵੀ 5 ਕੁ ਦਿਨ ਦੋਸਤੋ ਹਜੇ ਸਹੀ ਹੈ ਜੇ ਇਹਨੇ ਲੈ ਜਾਣਾ ਸਮਾਂ।
ਹਾਂਜੀ ਹਾਂਜੀ ਹਾਂਜੀ।
ਤੇ ਬਾਕੀ ਸਿੰਗੀ ਸੁੰਗੀ ਬਹੁਤ ਪਿਆਰੀ ਆ। ਤੇ ਹੈ ਦੂਜਣ ਕਿ ਪਹਿਲਣੀ ਆ?
ਨਹੀਂ, ਦੂਜਣ ਸੰਧੂ ਸਾਹਿਬ, ਦੂਜਣ। ਹਾਂਜੀ, ਦੂਜੇ ਸੂਏ ਸੰਧੂ ਸਾਹਿਬ, ਨਿੱਕਾ ਸਿੰਘ ਸੁੰਗ ਇੱਧਰ ਵੇਖੋ, ਕਾਲੀ ਇੱਕ ਰੰਗ, ਇਹ ਨਹੀਂ ਕੋਈ ਗੱਲ, ਕੱਦ ਵਜਨ ਪੂਰਾ ਫਿਰ।
ਦੂਜਣ ਝੋਟੀ ਆ। ਦੱਖ ਦੁੱਖ। ਹਾਂ, ਲਓ ਜੀ, ਠੀਕ ਆ ਜੀ। ਸੋ ਸਿੰਗੀ ਸੁੰਗੀ ਬੜੀ ਪਿਆਰੀ ਆ।
ਹਾਂਜੀ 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 ਹਾਂਜੀ
ਦੂਜਾ ਸੂਆ ਦੋਸਤੋ ਝੋਟੀ ਨੇ ਸੂਣਾ, ਬਹੁਤ ਖੂਬਸੂਰਤ ਆ।
ਹਾਂਜੀ ਹਾਂਜੀ
ਤੇ ਬਾਕੀ ਦਿਨ ਹੋਰ ਵੀ ਜੇਕਰ 5-4 ਦਿਨ, ਜਿਵੇਂ ਆਪਾਂ ਗੱਲ ਕਰਦੇ 5-4 ਦਿਨ ਕੱਢ ਗਈ ਤਾਂ ਥੱਲਿਓ ਬਣੂਗੀ ਬਹੁਤ ਜ਼ਿਆਦੀ ਆ ਜੀ।
ਹਾਂਜੀ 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 ਸੰਧੂ ਸਾਹਿਬ, ਤਿੱਪਣ ਐ ਇੱਕ ਨੰਬਰ ਤਿੱਪਣ, ਤਿੱਪਣ ਚ ਨਹੀਂ ਕੋਈ ਗੱਲ ਹੈਗੀ।
ਟਿੱਪਣ ਟੁੱਪਣ ਐਨ ਆਈ ਵਧੀਆ ਵਾ। ਠੀਕ ਹੈ ਜੀ,
ਪੋਲੀ ਪਾਲੀ ਐ, ਸ਼ਹਿਦ ਹੀ ਆਉਣ ਡਿਆ ਸੰਧੂ ਸਾਹਿਬ।
ਠੀਕ ਆ।
ਹਾਂਜੀ ਹਾਂਜੀ।
ਲੈ ਸ਼ੇਰੇ ਵੀ ਖੋਲ ਕੇ ਇੱਕ ਵਾਰੀ ਕਰਾ ਦਰਸ਼ਨ ਵੀਰ ਝੋਟੀ ਦੇ। ਝੋਟੀ ਸੋਹਣੀ ਕੱਦ ਕਾਠ ਵੀ ਆ ਦੋਸਤੋ। ਦੂਰੋਂ ਨੇੜੋਂ ਕੋਈ ਭਰਾ ਵੀ ਆਉਂਦਾ, ਇੱਕ ਆਈਡੀਆ ਤੁਸੀਂ ਲਾ ਕੇ ਤੁਰਿਓ। ਹਾਈਟ ਕੱਦ ਦੀ ਪੂਰੀ ਆ, ਵੱਡੀ ਆ। ਕੋਈ ਸਮੱਧਰ ਜਾਂ ਦਰਮਿਆਨੀ ਹਾਈਟ ਹੋਵੇ ਤੇ ਆਪਾਂ ਵਿੱਚ ਤੁਹਾਨੂੰ ਦੱਸ ਜ਼ਰੂਰ ਦਈਦਾ, ਠੀਕ ਆ ਜੀ। ਆਹ ਦੇਖੋ, ਕੀ ਜਾਊਗੀ ਥੱਲੇ ਵਜੇ?
ਹਾਂਜੀ, ਚੰਗੀ ਸੰਧੂ ਸਾਹਿਬ ਬਣ ਜੂਗੀ, ਬਣ ਪਾਉਣੋਂ ਚੰਗੀ।
ਠੀਕ ਹੈ ਜੀ,
ਬਾਕੀ 12 ਕਿਲੋ ਪਹਿਲੇ ਨੇ ਦੁੱਧ ਦਿੱਤਾ ਸੰਧੂ ਸਾਹਿਬ, ਐਵੇਂ ਜਾਲੀਆਂ ਗੱਲਾਂ ਕਰੀਏ, 13-14 ਕਿਲੋ ਦੁੱਧ ਦਊਗੀ ਸੰਧੂ ਸਾਹਿਬ ਵਧੀਆ।
ਠੀਕ ਹੈ ਜੀ। ਹਾਂ,
ਹਾਂਜੀ, ਬਾਕੀ ਥਣ ਚੱਡੇ ਦੀ ਸਾਫ ਬੜੀ ਸੰਧੂ ਸਾਹਿਬ।
ਬਿਲਕੁਲ ਬਿਲਕੁਲ।
ਹਾਂਜੀ ਹਾਂਜੀ।
ਲਓ ਵੀ ਖੁੱਲਣ ਖਾਲਣ ਚੰਗਾ ਡਾਈ ਆ ਥੱਲਿਓਂ, ਠੀਕ ਆ ਜੀ। ਸੋ ਦਿਨਾਂ ਦੇ ਅਕੋਰਡਿੰਗ ਚੰਗੀ ਗੱਲਬਾਤ ਬਣ ਜੂਗੀ ਥੱਲਿਓਂ, ਬਿਲਕੁਲ ਪਤਲੇ ਪਿੰਡੇ ਦੀ ਆ। ਤੇ ਹਾਈਟ ਕੱਦ ਮੈਂ ਤੁਹਾਨੂੰ ਪਹਿਲਾਂ ਵੀ ਜਿਹੜਾ 210 ਹੀ ਦਿੱਤਾ ਵੀ ਵੱਡਾ ਕੱਦ ਕਾਠ ਇਹਦਾ।
ਇੱਕ ਸੰਧੂ ਸਾਹਿਬ ਆਈ ਅੱਜੀ ਆ ਤੇ ਕਾਹਲੀ ਪੈਂਦੀ ਥੋੜੀ ਜੀ ਨਾ, ਡੰਗਰ ਜੀ ਲਾ ਜੇ ਤੇ ਫਿਰ ਤੁਹਾਨੂੰ ਪਤਾ ਪੈਂਦਾ ਫਰਕ ਵੀ।
ਹਾਂ, ਠੀਕ ਹੈ ਜੀ।
ਹਾਂਜੀ ਹਾਂਜੀ।
ਚੰਗੀ ਆ ਝੋਟੀ ਸ਼ੇਰਿਆ, ਜਿੰਨੀ ਚੰਗੀ, ਬਹੁਤ ਖੂਬਸੂਰਤ ਆ।
ਹਾਂਜੀ ਹਾਂਜੀ ਸੰਧੂ ਸਾਹਿਬ ਚੰਗੀ ਬਹੁਤ ਸਾਫ ਸੁਥਰੀ ਬੜੀ ਆ, ਸਾਫ ਸੁਥਰਾ ਡੰਗਰ ਮਿਲਦਾ ਨਹੀਂ ਸੰਧੂ ਸਾਹਿਬ।
ਹਾਂ, ਠੀਕ ਆ ਜੀ। ਸੋ ਸਫਾਈ ਸਫੂਈ ਬਹੁਤ ਆ ਦੋਸਤੋ ਝੋਟੀ ਨੂੰ, ਠੀਕ ਆ ਜੀ। ਕੱਲੀ ਕੱਲੀ ਸ਼ੈ ਆਪਾਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕੀਤੀ ਆ। ਸੋ ਝੋਟੀ ਜਿੰਨੀ ਆ ਪੂਰੀ ਖਰੀ ਆ, ਠੀਕ ਆ ਜੀ। ਤੇ ਸ਼ੇਰੇ ਦਾ ਮੁੱਲ ਦੱਸ ਭਰਾ, ਦਵਾਂਗੇ ਕਿੰਨੇ ਦੀ ਅੱਜ ਆਪਾਂ?
ਸੰਧੂ ਸਾਹਿਬ ਮੁੱਲ ਕੋਈ ਡੇਢ ਨਹੀਂ ਕਰਨਾ, ਇੱਕ ਦਸ ਕਰਦੇ, ਇੱਕ ਪੰਜ ਦੀ ਝੋਟੀ ਦੇ ਦਾਂਗੇ।
ਹਾਂਜੀ, 1.5 ਦੀ।
ਹਾਂਜੀ ਹਾਂਜੀ ਹਾਂਜੀ।
ਠੀਕ ਆ ਵੀਰੇ, ਐਨ ਮਾਨਤਾਨ ਕਰਕੇ ਕਸਰਾਂ ਕੁਸਰਾਂ ਕੱਢ ਕੇ
ਹੋਰ 2000 ਛੱਡ ਦਾਂਗੇ, ਇੱਕ ਤਿੰਨ ਦੀ ਦੇ ਦਾਂਗੇ।
3 ਦੀ।
ਹਾਂਜੀ ਹਾਂਜੀ।
ਠੀਕ ਆ ਜੀ।
ਬਾਕੀ ਸੰਧੂ ਸਾਹਿਬ ਜੇ ਝੋਟੀ ਸੂਪੇ ਆਪਣੇ ਕਿੱਲੇ ਤੇ ਫਿਰ ਇਹ ਮੁੱਲ ਨਾਲ ਨਹੀਂ ਦਾਂਗੇ ਬਈ, ਝੋਟੀ ਬਣ ਜਾਣਾ ਹਜੇ ਝੋਟੀ 4-5।
ਹਾਂ ਹਾਂ, ਚਲੋ ਉਹ ਤਾਂ ਚਲੋ ਸਾਹਮਣੇ ਸੂਤ ਨਹੀਂ, ਅੱਗੇ ਵੀ ਜਾ ਕੇ ਸਵੱਗੀ ਮਿਲਣੀ ਆ।
ਹਾਂਜੀ ਹਾਂਜੀ, ਤੁਹਾਨੂੰ ਪਤਾ ਫਿਰ ਸਾਹਮਣੇ ਸੂਤਨੀ ਪੈਂਦੀ ਆ। ਬਾਕੀ 12 ਕਿਲੋ ਪਹਿਲਾਂ ਨੇ ਦੁੱਧ ਦਿੱਤਾ, ਐਵੇਂ ਤੁਹਾਨੂੰ ਆਖੀ ਜਾਈਏ ਇੰਨਾ ਦੇ ਦੀ ਇੰਨਾ ਦੇ ਦੀ, 13-14 ਕਿਲੋ ਦੁੱਧ ਕੱਢੂਗੀ ਸੰਧੂ ਸਾਹਿਬ।
ਹਾਂ, ਠੀਕ ਆ ਜੀ।
ਬਾਕੀ 13-14 ਕਿਲੋ ਦੁੱਧ ਬੜਾ ਹੁੰਦਾ ਸੰਧੂ ਸਾਹਿਬ।
ਬੜਾ ਬੜਾ ਜੀ ਦੁੱਧ 12 ਕਿਲੋ ਸ਼ੇਰੇ ਬਹੁਤ ਹੁੰਦਾ, ਪਰ ਚਲੋ ਚੰਗੀ ਕਰਤੂਤ ਹੋਈ ਤੇ ਜ਼ਰੂਰ ਝੋਟੀ ਦੇਊਗੀ ਦੁੱਧ ਚੰਗਾ।
ਹਾਂਜੀ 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 ਹਾਂਜੀ। ਬਾਕੀ ਇਹ ਵੀ ਕਿੱਲੇ ਦੇ ਬੱਜੀ ਫੱਬੂਗੀ ਸੰਧੂ ਸਾਹਿਬ, ਇਹ ਨਹੀਂ ਵੀ ਮੰਨ ਲਓ ਹੈਗੀ ਵੀ ਕੀ ਵੱਜਾ ਏ, ਜੇ ਝੋਟੀ ਆ ਤੇ ਝੋਟੀ ਆਖਾਂਗੇ।
ਇਹ ਹਾਂ ਸ਼ੌਕੀਨ ਆ ਪੂਰੀ, ਐ ਗੱਲ ਨਹੀਂ ਕੋਈ ਸ਼ੌਕੀਨ ਨਹੀਂ ਦੀ ਥਾਂ ਦੋਸਤੋ, ਸ਼ੌਕੀਨੀ ਬਹੁਤ ਆ ਝੋਟੀ ਦੀ, ਕੱਦ ਵਜਨ ਪੂਰਾ।
ਹਾਂਜੀ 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 ਹਾਂਜੀ
ਬਾਕੀ 1,03,000 ਦੀ ਤੁਹਾਨੂੰ ਮਿਲ ਜੂਗੀ ਅੱਜ।
ਹਾਂਜੀ ਹਾਂਜੀ।
ਬਹੁਤ ਪਿਆਰੀ ਝੋਟੀ ਆ। ਇੱਧਰ ਸਾਈਡ ਨੰਬਰ ਤੇ ਸ਼ੇਰੇ ਇੱਕ ਆਪਣੇ ਕੋਲ ਕੱਟੀ ਝੋਟੀ ਆ ਗਈ ਆ,
ਇਹ ਸੰਧੂ ਸਾਹਿਬ ਮੂੰਹੋਂ ਦੋਂਦੀ ਓ, ਦੋ ਦੰਦ ਆ ਤੇ ਚੌਕੀ ਦੇ ਇਹਨੇ ਹਜੇ ਲੱਗੀ ਆ, ਜਵਾਨ ਹੀ ਕਰਨ ਲੱਗੀ ਆ, ਜਾਣੀ ਕਿ ਹਜੇ ਪੁੱਟਣੀ ਡਈ ਆ ਤੇ ਦੋ ਦੰਦ ਜਵਾਨ ਕੀਤੇ ਨੇ।
ਦੋ ਦੰਦ। ਅੱਛਾ ਜੀ, ਠੀਕ ਆ ਜੀ। ਲਓ ਵੀ ਦੋ ਦੇ ਦੋਸਤੋ ਬਰਾਬਰ ਕਰ ਗਈ ਆ।
ਹਾਂਜੀ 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 ਹਾਂਜੀ
ਬਾਕੀ ਥਣ ਵੇਖੋ, ਠੀਕ ਆ ਜੀ। ਸ਼ੇਰੇ ਦੇ ਨਾਲ ਦੀ ਇੱਕ ਪਹਿਲਾਂ ਵੀ ਪਾਈ ਸੀ ਵੱਡੀ ਝੋਟੀ।
ਹਾਂਜੀ ਹਾਂਜੀ। ਵਾ ਪਾਈ ਸੀ ਸੰਧੂ ਸਾਹਿਬ, ਉਹ ਬੜੀ ਦੂਰ ਗਈ ਸੀ, ਉਹ ਟਿੱਕਰੀ ਬਾਰਡਰ ਲਾ ਕੇ ਘੱਲੀ ਸੰਧੂ ਸਾਹਿਬ।
ਹਾਂ, ਅੱਛਾ ਅੱਛਾ ਅੱਛਾ।
ਹਾਂਜੀ ਹਾਂਜੀ, ਬੜੀ ਦੂਰ ਗਈ ਉਹ ਕੱਟੀ।
ਲਓ ਵੀ ਥਣ ਦੋਸਤੋ, ਜਿਵੇਂ ਆਪਾਂ ਨਾਰਮਲ ਗੱਲ ਕਰਦੇ ਹੁੰਦੇ ਵੀ ਉਂਗਲ ਉਂਗਲ ਜਿਹੜਾ ਲੰਬਾ ਥਣ ਆ।
ਖਲੋ ਖਲੋ।
ਬਾਕੀ ਝੋਲੀ ਝਾਲੀ ਵੱਟ ਵੁੱਟ ਤੁਸੀਂ ਆ ਵੇਖੋ ਬਹੁਤ ਜ਼ਿਆਦੇ, ਆਹ ਵੇਖੋ ਜੀ। ਸੋ ਚੰਗੀ ਸਪੈਸ਼ਲ ਆਹ ਦੇਖੋ ਜੀ, ਠੀਕ ਆ ਜੀ। ਸੋ ਥਣ ਥੁਣ ਬਹੁਤ ਲੰਬਾ ਤੇ ਬਾਕੀ ਸਿੰਗੀ ਦੀ ਗੱਲ ਕਰੀਏ, ਸਿੰਗੀ ਬਿਲਕੁਲ ਐ ਖੁੱਤੀ ਵਾਲੀ ਸਿੰਗੀ ਆ, ਵੀ ਛੋਟਾ ਸਿੰਗ ਆ, ਬਿਲਕੁਲ ਖੁੱਤੀ ਦੇ ਵਿੱਚ ਲੱਗਾ।
ਤੇ ਮੱਥੇ ਦੇ ਵਿੱਚ ਕੋਈ ਥੋੜੇ ਬਹੁਤੇ ਵਾਲ ਜਿਹੜੇ ਵਾਈਟ ਹੈਗੇ ਆ, ਸਫੇਦ ਹੈਗੇ ਆ।
ਹਾਂਜੀ ਹਾਂਜੀ ਹਾਂਜੀ
ਬਾਕੀ ਬਣਤਰ ਬੁਣਤਰ ਝੋਟ ਕੱਟੀ ਦੀ ਬਹੁਤ ਪਿਆਰੀ ਆ, ਠੀਕ ਹੈ ਜੀ।
ਹਾਂਜੀ ਹਾਂਜੀ।
ਝੋਟੀਆਂ ਦੇ ਵਿੱਚ ਹੀ ਆ ਕੱਟੀ ਦੀ, ਥੋੜਾ ਜਿਹਾ ਮੇਰਾ ਭਰਾ ਕੋਈ ਚੰਗੀ ਖੇਚਲ ਕਰ ਲੂਗਾ, AI ਦੇ ਕਾਬਲ ਆ, ਭਰੀ ਭੁਰੀ ਆ ਝੋਟੀ ਜਿੰਨੀ ਆ, ਠੀਕ ਆ।
ਸੰਧੂ ਸਾਹਿਬ, 2-4 ਮਹੀਨਿਆਂ ਤੱਕ ਨਾ ਗੱਬਣ ਹੋਣ ਵਾਲੀ ਜੇ ਜਾ ਕੇ ਕੋਈ ਵੀਰ ਭਰਾ ਸੇਵਾ ਕਰ ਲੇ ਤੇ।
ਬਸ ਬਸ ਬਸ।
ਹਾਂਜੀ ਹਾਂਜੀ। ਤੇ ਬਾਕੀ ਇਹ ਗੱਬਣ ਹੋਣ ਹੀ ਵਾਲੀ ਏ, ਖੇਚਲ ਹੀ ਕਰਨੀ ਬਸ ਥੋੜੀ ਬਾਦੀ ਹੁਣ।
ਨਹੀਂ, ਇਹ ਤਾਂ ਚਲੋ ਗਾਂਹ ਹੁਣ ਜਿੰਨੇ ਦੀ ਮੇਰੇ ਕੋਈ ਲੈ ਗਿਆ ਮੇਰਾ ਵੀਰ, ਗਾਂਹ ਪੈਸਿਆਂ ਦੀ ਸ਼ੈ ਆ।
ਹਾਂ। ਹਾਂਜੀ ਹਾਂਜੀ
ਲੈ ਵੀ ਸ਼ੇਰੇ, ਮਾੜਾ ਜਿਹਾ ਖੋਲ ਕੇ ਉਹਨੂੰ ਤੋੜ ਦੇ। ਲਓ ਵੀ ਇਹ ਦੋਸਤੋ ਦੋਂਦੀ ਆ, ਦੋਂਦ ਦੇ ਬਰਾਬਰ ਕਰਕੇ ਤੇ ਚੌਕ ਦੇ ਸੱਟੇ ਆ, ਠੀਕ ਆ ਜੀ। ਚੱਕਣੇ ਸਟਾਰਟ ਕੀਤੇ ਸਮਝ ਲਓ ਤੇ ਚੌਕ ਦੇ ਸੱਟੇ ਆ, ਉਹ ਆਪਾਂ ਵਿੱਚ ਤੁਹਾਨੂੰ ਨੋਟ ਕਰਾ ਦਿੱਤਾ।
ਹਾਂਜੀ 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 ਹਾਂਜੀ।
ਅੱਗੋਂ ਮੇਰਾ ਭਰਾ ਜਿੱਦਾਂ ਮਰਜ਼ੀ ਇੱਥੇ ਕੋਈ ਕਨਫਰਮ ਕਰ ਸਕਦੇ ਹੋ ਤੁਸੀਂ ਆਣ ਕੇ।
ਉਹ ਸਿਰ ਕੱਢੀ ਮੈਂ।
ਆ ਦੇਖੋ, ਬਾਕੀ ਤੋਰੇ ਤਾਰੇ ਦੀ ਵੀ ਹੈ ਵੀ ਠੰਡੀ ਧੀਰੀ ਆ।
ਹਾਂਜੀ, ਠੰਡੀ ਧੀਰੀ ਸੰਧੂ ਸਾਹਿਬ, ਡਰਦੀ ਡੁਰਦੀ ਕੋਈ ਨਹੀਂ। ਫਿਰ ਕੱਦ ਵਜਨ ਵਾਲੀ, ਉਮਰ ਦੇ ਹਿਸਾਬ ਨਾਲ ਕੱਦ ਵਜਨ ਬੜਾ ਜ਼ਿਆਦਾ ਹੈ।
ਬਿਲਕੁਲ ਜੀ।
ਹਾਂਜੀ ਹਾਂਜੀ।
ਲਓ ਜੀ, ਬਹੁਤ ਪਿਆਰੀ ਝੋਟੀ ਆ, ਠੀਕ ਆ ਜੀ। ਤੇ ਬਾਕੀ ਮੇਰਾ ਭਰਾ ਇਸ ਸਟੇਜ ਦੇ ਉੱਪਰ ਵੀ ਕਾਫੀ ਵੀਰ ਡਿਮਾਂਡ ਕਰਦੇ ਰਹਿੰਦੇ ਆ ਵੀ ਝੋਟੀ ਕਿਤੇ ਨਾ ਕਿਤੇ ਥਿਆਵੇ ਤੇ ਜ਼ਰੂਰ ਖਰੀਦਦਾਰੀ ਕਰੀਏ, ਤੇ ਤੁਸੀਂ ਪਹਿਲ ਦੇ ਆਧਾਰ ਤੇ ਸੌਦਾ ਕਰ ਲਓਗੇ। ਅੱਗੇ 2, 4, 5 ਮਹੀਨੇ ਸਾਂਭਣ ਦੀ ਲੋੜ ਆ, AI ਦੇ ਬਿਲਕੁਲ ਕਾਬਲ ਹੋ ਜੂਗੀ ਤੇ ਥੋੜੀ ਖੇਚਲ ਕਰਨੀ ਪੈਣੀ ਹੈ, ਝੋਟੀ ਬਣੀ ਲਓ, ਠੀਕ ਹੈ ਜੀ। ਤੇ ਇਹ ਸ਼ੇਰੇ ਅੱਜ ਕਿੰਨੇ ਦੀ ਦੇ ਰਿਹਾ ਵੀਰ ਝੋਟੀ?
ਸੰਧੂ ਸਾਹਿਬ, ਆਪਾਂ ਜਾਇਜ਼ ਹੀ ਮੁੱਲ ਤੇ ਦੇ ਦੇਣੀ, 30,000 ਦੀ ਦੇ ਦਾਂਗੇ।
30,000 ਦੀ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ।
ਥੋੜਾ ਬਹੁਤਾ ਮਾਨਤਾਨ ਕਰ ਦਾਂਗੇ।
ਠੀਕ ਹੈ ਭਰਾ।
ਹਾਂਜੀ ਹਾਂਜੀ।
ਲਓ ਵੀ 30,000 ਦੀ।
ਤੇ ਬਾਕੀ ਇਹ ਬਾਨੀ ਵਾਲੀ ਆ। ਬਾਕੀ ਸੰਧੂ ਸਾਹਿਬ ਆਪਾਂ ਨਾ ਦੂਜਾ ਮਤਲਬ।
ਹਾਂਜੀ ਹਾਂਜੀ, ਆਹ ਦੇਖੋ ਜੀ, ਠੀਕ ਹੈ ਜੀ। ਸੋ ਬਾਕੀ ਇੱਕ ਵਾਰ ਦੋਸਤੋ ਮੈਂ ਫਿਰ ਤੁਹਾਨੂੰ ਲਾਗਿਓਂ ਇੱਕ ਵਾਰ ਥਣ ਵਿਖਾਉਣ ਦੀ ਕੋਸ਼ਿਸ਼ ਕੀਤੀ ਆ ਵੀ ਥਣ ਬਹੁਤ ਵਧੀਆ, ਝੋਲੀ ਝਾਲੀ ਪੂਰੀ ਕਾਇਮ ਆ, ਵੱਟ ਵੁੱਟ ਬਹੁਤ ਜ਼ਿਆਦੇ ਆ। ਜਦੋਂ ਕਰਮ ਵਾਲੀ ਨਿੱਤਰ ਆਈ ਤਾਂ ਬਹੁਤ ਸੋਹਣੀ ਚੰਗੀ ਝੋਲੀ ਤਿਆਰ ਕਰ ਲੂਗੀ, ਠੀਕ ਆ।
ਹਾਂਜੀ ਹਾਂਜੀ
ਤੇ 30,000 ਦੇ ਵਿੱਚੋਂ ਛੋਟ ਛੱਪਾ ਹੋ ਜਾਊਗਾ।
ਹਾਂਜੀ ਸੰਧੂ ਸਾਹਿਬ, ਕਰ ਦਾਂਗੇ ਛੋਟ ਛੱਪਾ, 29,000 ਦੀ ਦੇ ਦਾਂਗੇ ਸੰਧੂ ਸਾਹਿਬ।
ਠੀਕ ਹੈ ਸ਼ੇਰੇ, 29,000 ਦੀ।
ਹਾਂਜੀ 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 ਹਾਂਜੀ।
ਚਲੋ ਜੀ, ਲਓ ਜੀ, 29,000 ਦੀ ਇਹ ਤੁਹਾਨੂੰ ਮਿਲ ਜੂਗੀ ਕਸਰਾਂ ਕੁਸਰਾਂ ਕੱਢ ਕੇ।
ਪਰ ਸੰਧੂ ਸਾਹਿਬ, ਇਹ ਭਾਅ ਨਹੀਂ ਮਿਲੂਗਾ।
ਆਹ
ਪਰ ਇਹ ਆਪਾਂ ਗੱਲ ਕਹਿਣੀ ਨਹੀਂ ਆ ਵੀ ਇਹ ਜਿੰਨੇ ਕੁ ਮੈਂ ਪੈਸੇ ਮੰਗੇ ਆ ਇੰਨੇ ਕਿਤੇ ਦੂਜੇ ਭਰ ਦਿੰਦੇ, ਪਰ ਆਪਾਂ ਦੂਜੇ ਵੀਰਾਂ ਨੇ ਲੈਂਦੇ ਸੀ ਬੰਦੇ ਤੇ ਉਹਨਾਂ ਨੂੰ ਆਖਿਆ ਵੀ ਨਹੀਂ ਆਪਾਂ ਨੂੰ ਦੇ ਦੇ ਵੀਰ, ਜਾਨ ਬਚਾਈ ਇਹਦੀ ਆਪਾਂ।
ਬਿਲਕੁਲ ਵੀ ਚਲੋ ਜਾਨ ਬਚਾਉਣੀ ਵੀ ਬੜੀ ਵੱਡੀ ਸ਼ੈ, ਕੋਈ ਸੁੱਖ ਚ ਪੈ ਜਾਊਗੀ ਜਾਂ ਸੁੱਖ ਦਊਗੀ ਜਿੱਥੇ ਕਰਮ ਵਾਲੀ ਹੈ।
ਹਾਂਜੀ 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 ਹਾਂਜੀ
ਲਓ ਵੀ ਭਰਾਵੋ, 29,000 ਦੀ ਮਿਲ ਜੂਗੀ ਅੱਜ, ਠੀਕ ਹੈ ਜੀ।
ਹਾਂਜੀ
ਬਾਕੀ ਝੋਟੀ ਸ਼ੌਕੀਨ ਆ ਮੇਰਾ ਵੀਰ, ਇਹ ਨਾ ਕੋਈ ਆਖੇ ਵੀ ਸਿੰਗੀ ਸੁੰਗੀ ਕਰੇ ਗੈਰ ਆ, ਬਿਲਕੁਲ ਛੋਟੀ ਸਿੰਗੀ ਆ। ਦੋਵੇਂ ਸਿੰਗ ਤੁਸੀਂ ਵੇਖੋ, ਫਰੰਟ ਤੋਂ ਫੜਿਆ ਬੰਦਾ ਸਿੰਗ ਦੀ ਜੱਜਮੈਂਟ ਨਹੀਂ ਕਰੂਗਾ, ਭੋਡੀ ਜਾਪਦੀ ਆ, ਠੀਕ ਹੈ ਜੀ, ਕਿਉਂਕਿ ਸਿੰਗ ਸੁੰਗ ਬਹੁਤ ਸੋਹਣਾ ਟਿਕਾਣੇ ਤੇ।
ਹਾਂਜੀ। ਸੰਧੂ ਸਾਹਿਬ, ਕੱਦ ਕੁੱਦ ਵੀ ਚੰਗਾ ਜੋ।
ਹਾਂ, ਨਹੀਂ ਸੋਹਣੀ ਹਾਈਟ ਕੱਦ ਦੀ।
ਹਾਂਜੀ ਹਾਂਜੀ।
ਤੇ ਇੱਧਰ ਸ਼ੇਰੇ ਆ ਗਈ ਆਪਣੇ ਕੋਲ ਇੱਕ ਜਰਸੀ ਬਰੀਡ ਦੇ ਵਿੱਚ ਵੈੜ ਵੀਰ ਆ ਗਈ।
ਇਹ ਸੰਧੂ ਸਾਹਿਬ ਦੂਜੇ ਸੂਏ ਸੂਣ ਵਾਲੀ ਆ, 2-4 ਦਿਨ ਹੀ ਖੜਦੀ ਆ।
ਹਾਂਜੀ, ਠੀਕ ਆ ਜੀ।
ਹਾਂਜੀ ਹਾਂਜੀ, ਥੱਲਿਓਂ ਤੇ ਤੋਹਫਾ ਹੀ ਆ ਸੰਧੂ ਸਾਹਿਬ।
ਆ ਥੱਲਿਓਂ ਵੇਖ ਲਾ, ਉਹ ਗੱਲ ਨਹੀਂ ਕਰਦੇ ਉਨੀ ਗਾਂਹ ਤੇ ਉਨੀ ਪਿਛਾਂਹ।
ਹਾਂਜੀ ਹਾਂਜੀ ਹਾਂਜੀ, ਉਨੀ ਗਾਂਹ ਤੇ ਉਨੀ ਪਿਛਾਂਹ ਜੇ।
ਹਾਂ
ਹਜੇ ਕੀਤਾ ਸੂਣ ਲੱਗਿਆ, ਇਹਨੇ ਕੀ ਕਰਨਾ।
ਬਿਲਕੁਲ। ਤੇ ਸ਼ੇਰੇ ਇਹਦਾ ਸੂਬਿਆਂ ਦੀ ਗੱਲ ਕਰੀਏ ਕਿੰਨਵਾਂ ਮੰਨਦਾ ਫਿਰ?
ਹਾਂਜੀ ਹਾਂਜੀ, ਸੂਆ ਸੰਧੂ ਸਾਹਿਬ ਆਪਾਂ ਨੂੰ ਤਾਂ ਦੂਜਾ ਗਿਆ, ਕੋਈ ਵੀ ਤੀਜਾ ਵੀ ਮੰਨ ਲੇ। ਹਾਂਜੀ ਹਾਂਜੀ, ਆਪਾਂ ਕਿਹੜੀ ਘਰੇ ਪਾਲੀ, ਐਵੇਂ ਬਹਿਸ ਕਰੀਏ ਕਿ ਨਹੀਂ ਕਿਸੇ ਵੀਰ ਨਾਲ।
ਤੀਜਾ ਸੂਆ। ਹਾਂ, ਵੀ ਆਪਦੀ ਸਮਝ ਵੇਖਣਾ, ਜਿਹਨੂੰ ਦੂਜੇ ਸਮਝ ਆਉਂਦੀ ਉਹ ਦੂਜੇ ਮੰਨ ਲਏ ਹੈ।
ਹਾਂਜੀ ਹਾਂਜੀ, ਜਿਹੜਾ ਤੀਜੇ ਸਮਝਦੀ ਤੀਜੇ ਮੰਨ ਲੇ।
ਲਓ ਵੀ ਠੀਕ ਆ ਜੀ। ਸੋ ਤਿਆਰੀ ਦੇ ਵਿੱਚ ਹੀ ਆ, ਠੀਕ ਆ ਵੈੜ ਦੋਸਤੋ।
ਹਾਂਜੀ ਹਾਂਜੀ ਹਾਂਜੀ
ਬਾਕੀ ਤੁਸੀਂ ਵੇਖੋਗੇ ਅੱਗੋਂ ਸਟਾਰਟ ਹੋ ਗਏ ਤੇ ਪਿੱਛੇ ਸੂਨ ਜਿਹੜਾ ਲੇਵਾ ਬਣਾਈ ਆਉਂਦੀ ਕਰਮਾਂ ਵਾਲੀ।
ਹਾਂਜੀ
ਤੇ ਅੱਜ ਹੋਰ ਤੇ ਭਲਕ ਹੋਰ, ਦੱਖ ਦੁੱਖ ਜਿਹੜੀ ਆ ਦੋਸਤੋ ਸਮੇਂ ਦੇ ਹਿਸਾਬ ਨਾਲ ਚੇਂਜ ਹੁੰਦੀ ਰਹਿਣੀ ਆ। ਬਾਕੀ ਹਵਾਨੇ ਲੇਵੇ ਦੀ ਸਾਫ ਸੁਥਰੀ ਆ, ਚਾਰ ਥਣ ਇਧਰੋਂ ਤੁਹਾਨੂੰ ਮੈਂ ਦਿਖਾਉਣ ਦੀ ਕੋਸ਼ਿਸ਼ ਕਰ ਦਿੰਦਾ। ਆਹ ਲਓ ਜੀ। ਸੋ ਠੰਡੀ ਧੀਰੀ ਆ, ਸੀਲ ਸਾਗ ਆ।
ਹਾਂਜੀ ਹਾਂਜੀ।
ਤੇ ਜਿਹੜੇ ਭਾਅ ਭੱਤੇ ਵਿੱਚ ਦੋਸਤੋ ਤੁਹਾਨੂੰ ਮਿਲ ਜਾਣੀ ਆ, ਉਹ ਵੀ ਬੜਾ ਜਾਇਜ਼ ਤੇ ਜੈਨੂਅਨ ਰੇਟ ਰਹਿਣ ਵਾਲਾ। ਪਹਿਲਾਂ ਉਸ ਤੋਂ ਤੁਹਾਨੂੰ ਇੱਕ ਵਾਰੀ ਖੋਲ ਕੇ ਤੋੜ ਕੇ ਦਿਖਾਉਣੇ ਆ। ਸੋ ਵੈੜ ਚੰਗੀ ਆ, ਬਦਾਮੀ ਜਿਹਾ ਰੰਗ ਆ, ਠੀਕ ਆ ਜੀ। ਬਲੈਕ ਤੇ ਬਦਾਮੀ ਬਰਾਊਨ ਜਿਹਾ ਕੰਬੀਨੇਸ਼ਨ ਹੈਗਾ ਦੋ ਕਲਰ ਦਾ। ਬਾਕੀ ਥਣ ਪੂਰਾ ਹੱਥੀ ਮੁੱਠੀ ਵਾਲਾ। ਤੇ ਮੋਸਟਲੀ ਬਹੁਤੇ ਵੀਰ ਖੁਸ਼ ਹੁੰਦੇ ਆ ਵੀ ਇੱਕ ਜਰਸੀ ਬਰੀਡ ਦੇ ਵਿੱਚ ਵਹਿੜਾਂ ਖਰੀਦਦਾਰੀ ਕਰਕੇ। ਵੱਛੀ ਚੰਗੀ ਆ, ਠੀਕ ਆ ਜੀ। ਆ ਵੇਖੋ।
ਸੰਧੂ ਜਰਸੀ ਪਿਓਰ ਜਰਸੀ ਆ।
ਹਾਂਜੀ ਬਿਲਕੁਲ ਜੀ ਬਿਲਕੁਲ, ਕੋਈ ਸ਼ੱਕ ਥੋੜਾ, ਜਰਸੀ ਪਿਓਰ ਹੀ ਆ ਜੀ।
ਬਾਕੀ ਤੁਹਾਨੂੰ ਪਤਾ ਜਰਸੀ ਦਾ ਕੱਦ ਐਡਾ ਕੀ ਹੁੰਦਾ ਏ, ਜਿਹੜੀ ਪੰਜਾਬ ਵਾਲੀ ਜਰਸੀ ਉਹਦਾ ਥੋੜਾ ਜਿਹਾ ਵੱਡਾ ਹੁੰਦਾ ਏ, ਇਹ ਉਧਰ ਦੀ ਜਰਸੀ ਇਹਦਾ ਥੋੜਾ ਜਿਹਾ ਛੋਟਾ ਕੱਦ ਆ।
ਹਾਂ ਬਸ ਜੀ ਬਸ, ਹਾਂ
ਬਾਕੀ ਸਾਫ ਸੁਥਰੀ ਚੰਗੀ ਸੰਧੂ ਸਾਹਿਬ।
ਬਿਲਕੁਲ ਜੀ ਬਿਲਕੁਲ।
ਹਾਂਜੀ ਹਾਂਜੀ, ਬਾਕੀ ਭਾਅ ਬੜਾ ਪੱਧਰ ਜੋ, ਭਾਅ ਬਹੁਤਾ ਹੀ ਜ਼ਿਆਦਾ ਪੱਧਰ ਜੋ।
ਹਾਂ ਹਾਂ ਠੀਕ ਹੈ ਜੀ। ਹਾਂ ਠੀਕ ਹੈ ਚਲੇ ਲੈ ਚਲੋ ਵੀਰੇ। ਲਓ ਵੀ ਇਹ ਜਰਸੀ ਨਗ ਜਿਹੜਾ ਅੱਜ ਫੋਰ ਸੇਲ ਆ। ਸੋ ਬਾਕੀ ਜਿਹੜੇ ਭਰਾ ਦੇ ਹਿੱਸੇ ਆਊਗਾ ਆਪਣੀ ਟਿੱਪ ਕੇ ਤਸੱਲੀ ਤੁਸੀਂ ਕਰ ਲਿਓ, ਠੀਕ ਆ ਜੀ। ਆਨਲਾਈਨ ਕਰ ਲਿਓ, ਚਾਹੇ ਇੱਥੇ ਆਣ ਕੇ ਵਿਜ਼ਿਟ ਕਰਕੇ ਕਰ ਲਿਓ, ਉਹ ਤੁਹਾਡੀ ਆਪਣੀ, ਠੀਕ ਆ ਜੀ, ਰਿਸਪੌਂਸਿਬਿਲਟੀ ਆ। ਸੋ ਨਗ ਜਿਹੜੇ ਇਸੇ ਤਰ੍ਹਾਂ ਰੂਟੀਨ ਦੇ ਵਿੱਚ ਆਉਂਦੇ ਰਹਿੰਦੇ ਆ, ਕੋਈ 2 4 5 ਨਗ ਜਿਹੜੇ ਇਸ ਕਿੱਲੇ ਦੇ ਉੱਪਰ ਅਵੇਲੇਬਲ ਹੁੰਦੇ ਆ। ਸ਼ੇਰੇ ਕਿੰਨੇ ਦੀ ਦੇ ਦਈਏ ਫਿਰ?
ਸੰਧੂ ਸਾਹਿਬ ਮੁੱਲ ਜ਼ਿਆਦਾ ਨਹੀਂ ਕਰਨਾ ਆਪਾਂ, ਕੋਈ 50 ਨਹੀਂ ਕਰਨਾ, ਕੋਈ 45 ਨਹੀਂ ਕਰਨਾ, 40,000 ਦੀ ਦੇ ਦਈਏ।
40,000 ਦੀ ਦੇ ਦਿਓ, 40 ਦੀ ਦੇ ਦਿਓ, ਵਿੱਚੋਂ ਕੋਈ ਲੈਸ ਲੂਸ ਹੋ ਜੂ ਮੌਕੇ ਤੇ ਮਾਨਤਨ 39 ਦੀ ਹੋ ਜੂਗੀ,
ਹਾਂਜੀ, 1000 ਕਰ ਦਾਂਗੇ ਹੋਰ ਲੈਸ। ਹਾਂਜੀ ਹਾਂਜੀ, 38,000 ਦੀ ਦੇ ਦਾਂਗੇ ਸੰਧੂ ਸਾਹਿਬ।
38 ਦੀ।
ਹਾਂਜੀ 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 ਹਾਂਜੀ।
ਠੀਕ ਹੈ ਵੀਰੇ। ਲਓ ਵੀ 38,000 ਆ, ਠੀਕ ਆ ਜੀ। ਐਂਡ ਤੋਂ ਐਂਡ ਜਿਹੜੀ ਇਹ 38,000 ਦੀ ਮਿਲ ਜੂ।
ਬਾਕੀ ਸੰਧੂ ਸਾਹਿਬ ਹਜੇ 5-4 ਦਿਨ ਸੂੰਦੀ ਨਹੀਂ, ਪੁੜਾ ਪੁਰਾਣੀ ਕੋ ਭੰਨਿਆ, ਹਜੇ ਕੱਢ ਜਾਣੇ 5-4 ਦਿਨ।
ਹੂੰ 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 ਵੀ ਲੈ ਜਾਊਗੀ।
ਹਾਂਜੀ ਹਾਂਜੀ, ਬਾਕੀ ਥੱਲਿਓਂ ਥੱਲਿਓਂ ਜੇ ਵੀਰ ਤੋਂ ਲਈ ਨਾ, ਉਹ ਆਂਹਦਾ ਵੀ ਬਣਦੀ ਬੁੰਦੀ ਬੜੀ, ਦੁੱਧ 13-14 ਕਿਲੋ ਹੀ ਦਿੰਦੀ ਐ, ਐਵੇਂ ਤੁਹਾਨੂੰ ਆਖੀ ਜੀ 18-19 ਕਿਲੋ ਦਿੰਦੀ ਆ।
ਉਹਨੇ ਵੀ ਕਾਹਨੂੰ ਵੇਚਣ ਬਾਰੇ ਐਵੇਂ ਨਜਾਇਜ਼ ਗੱਲ ਕਰਨੀ ਕਿਹੜੀ ਕੋਈ ਚੰਗੀ ਆ।
ਹਾਂ, ਨਜਾਇਜ਼ ਗੱਲ ਕਿਉਂ ਕਰਨੀ, ਇੰਨਾ ਕੁ ਦੁੱਧ ਤੇ ਆਰਾਮ ਨਾਲ ਦੇ ਜਾਣਾ ਨੇ।
ਠੀਕ ਆ ਜੀ।
ਹਾਂਜੀ ਹਾਂਜੀ
ਲਓ ਵੀ ਭਰਾਵੋ, ਵੀਰਾਂ ਦਾ ਵੀ 6-6 7-7 ਕਿਲੋ ਇੱਕ ਡੰਗ ਦਾ ਦੁੱਧ ਆਰਾਮ ਨਾਲ ਚਵਾ ਜਾਊਗੀ।
ਹਾਂਜੀ ਹਾਂਜੀ
ਕੋਈ 14 13 14 ਲੀਟਰ ਤੇ ਖੇਡਦੀ ਰਹੂਗੀ ਕਰਮਾਂ ਵਾਲੀ।
ਹਾਂਜੀ ਹਾਂਜੀ।
ਸ਼ੇਰੇ ਵੀਰ ਦੇ ਕੋਲ ਇੱਕ ਝੋਟੀ ਬੜੀ ਫੱਬੀ ਖੜੀ ਆ ਕਰਮਾਂ ਵਾਲੀ, ਪੂਰੀ ਤਿਆਰੀ ਦੇ ਵਿੱਚ ਆ। ਉਹਦੇ ਬਾਰੇ ਵੀ ਤੁਸੀਂ ਖਾਸ ਤੌਰ ਤੇ ਗੱਲਬਾਤ ਕਰ ਲਿਓ। ਇੱਕ ਝੋਟੀ ਦਿਖਾਈ ਆ, ਬਹੁਤ ਵੀਰ ਚਾਹੁੰਦੇ ਆ ਵੀ ਇਸ ਸਟੇਜ ਦੇ ਉੱਪਰ ਸਾਨੂੰ ਕੱਟੀ ਝੋਟੀ ਮਿਲ ਜਾਵੇ। AI ਦੇ ਬੜੇ ਬੱਤਰ ਤੇ ਆ, ਕਿਉਂਕਿ ਜਰਸੀ ਬਰੀਡ ਤੋਂ ਜੇਕਰ ਆਪਾਂ ਗੱਲ ਕਰੀਏ ਤੇ ਬਿਲਕੁਲ ਜਰਸੀ ਬਰੀਡ ਤੋਂ ਉੱਚਾ ਕੱਦ ਆ ਇਸ ਝੋਟੀ ਦਾ। ਕੋਈ 5-4 ਮਹੀਨੇ ਆਪਾਂ ਪਹਿਲਾਂ ਵੀ ਨੋਟ ਕਰਾਇਆ ਵੀ 5-4 ਮਹੀਨੇ ਸਾਂਭਣ ਦੀ ਲੋੜ ਆ, ਤੇ ਆਈ ਖੜੀ ਆ ਕਰਮਾਂ ਵਾਲੀ, ਠੀਕ ਆ ਜੀ। AI ਹੋ ਜੂਗੀ ਡਨ ਤੇ ਚੰਗੀ ਸ਼ੌਕੀਨ ਝੋਟੀ ਆ।
ਬਾਕੀ ਸੰਧੂ ਸਾਹਿਬ ਆਪਾਂ ਮਾਨ ਤਾਨ ਥੋੜਾ ਬਹੁਤਾ ਹੀ ਹੁਣ ਕਿਤੇ ਕਰਨਾ ਹੈ, ਆਪਾਂ ਮੁੱਲ ਹੀ ਉਹੋ ਜਿਹੇ ਉਨੇ ਕੁ ਪਾਏ ਵੀ ਜਿੰਨੇ ਕੁ ਵੀ ਦੇ ਹੀ ਦੇਣਾ ਮਾਲ। ਇਹ ਨਹੀਂ ਵੀ ਮੰਨ ਲਓ ਵੀ ਮੁੱਲ ਜ਼ਿਆਦਾ ਪਾਈ ਜਾਓ ਮੁੜ ਕੇ ਘਟੀ ਜਾਓ, ਪੱਧਰ ਜਿਹਾ ਹੀ ਆਪਾਂ ਮੁੱਲ ਕੀਤਾ ਸੰਧੂ ਸਾਹਿਬ।
ਬਸ ਜੀ ਬਸ, ਠੀਕ ਆ। ਓਕੇ ਸ਼ੇਰੇ ਵੀਰ, ਇੱਕ ਨੰਬਰ ਆਪਣੇ ਕਰਦੇ ਸਾਂਝੇ।
9779721242।
ਠੀਕ ਆ ਭਰਾ।
ਹਾਂਜੀ ਹਾਂਜੀ।
ਲਓ ਵੀ ਦੋਸਤੋ, ਸ਼ੇਰੇ ਵੀਰ ਦੇ ਨੰਬਰ ਸਕਰੀਨ ਦੇ ਉੱਪਰ ਲੱਗ ਚੁੱਕੇ ਆ, ਕਾਲ ਕਰੋ, ਗੱਲਬਾਤ ਕਰੋ ਤੇ ਮਾਲ ਸਾਫ ਸੁਥਰਾ, ਚੰਗੇ ਪਸ਼ੂ ਆ, ਭਾਅ ਪੜਤੇ ਦੇ ਵਿੱਚ ਆ, ਜਾਇਜ਼ ਆ। ਸੋ ਮਿਲਦੇ ਆ ਇੱਕ ਨਵੀਂ ਅਪਡੇਟ ਨਾਲ, ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।